ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਲਾਕਾ ਨਿਵਾਸੀਆਂ ਨੂੰ ਇਹ ਜਾਣ ਕੇ ਬੜੀ ਖੁਸ਼ੀ ਹੋਏਗੀ ਕਿ ਸਾਡੇ ਟਹਿਣੀ ਭਾਜੀ ਹੋਣੀਂ, ਜਿਨ੍ਹਾਂ ਨੇ ਸੁਸਾਇਟੀ ਬਣਾਈ ਹੈ ਵਾਹਿਗੁਰੂ 1313, ਇਹ ਸੁਸਾਇਟੀ ਦੇ ਪ੍ਰਧਾਨ ਨੇ ਤੇ ਬਾਕੀ ਸਾਰੇ ਮੈਂਬਰ ਨੇ, ਆਹ ਸਾਰੇ ਵੀਰ ਮੇਰੇ ਜਿਹੜੇ ਖਲੋਤੇ ਨੇ, ਕਿਉਂਕਿ ਨਾਂ ਲਿਆ ਤਾਂ ਬਹੁਤ ਜ਼ਿਆਦੇ ਨੇ, ਸਾਰਿਆਂ ਦੇ ਇਕੱਲੇ ਇਕੱਲੇ ਦਾ ਨਾਂ ਲੈਣਾ ਪੈਣਾ। ਤੇ ਤੁਸੀਂ ਕੈਮਰੇ ਦੇ ਥਰੂ ਵਿਖਾ ਦਿਓ, ਸਾਰੇ ਜਾਣੇ ਸੁਸਾਇਟੀ ਦੇ ਮੈਂਬਰ ਨੇ। ਇਹਨਾਂ ਨੇ ਜਿਹੜੇ ਬੱਚੇ ਇੱਥੇ ਸਰਕਾਰੀ ਸਕੂਲ ਦੀ ਗਰਾਊਂਡ ਵਿੱਚ ਪ੍ਰੈਕਟਿਸ ਕਰਦੇ, ਦਾਸ ਦੀ ਸੇਵਾ ਲੱਗੀ ਪ੍ਰੈਕਟਿਸ ਕਰਾਉਣ ਤੇ, ਉਹਨਾਂ ਵਾਸਤੇ ਪੀਣ ਵਾਸਤੇ ਠੰਡਾ ਪਾਣੀ ਜਿਹੜਾ ਉਹ ਕੂਲਰ ਲਵਾਇਆ, ਫਿਲਟਰ ਵਿਦ ਫਿਲਟਰ। ਇਹ ਬੱਚਿਆਂ ਨੂੰ ਚਾਹੀਦਾ ਸੀ, ਬਹੁਤ ਜ਼ਰੂਰੀ ਲੋੜ ਸੀ ਇਹਨਾਂ ਦੀ ਪਾਣੀ ਵਾਲੀ, ਕਿਉਂਕਿ ਬੱਚਿਆਂ ਨੂੰ ਠੰਡੇ ਪਾਣੀ ਪੀਣ ਤੇ ਗਰਮੀ ਬਹੁਤ ਜ਼ਿਆਦੀ ਹੈ ਤੇ ਦਿੱਕਤ ਆਉਂਦੀ, ਨਲਕਾ ਵੀ ਖਰਾਬ ਹੋ ਜਾਂਦਾ ਸੀ। ਤੇ ਭਾਜੀ ਹੋਣਾਂ ਨੇ ਕੂਲਰ ਲਵਾਇਆ, ਕੂਲਰ ਚਾਲੂ ਹੋ ਚੁੱਕਾ। ਇਹ ਸਾਰੇ ਜਿਹੜੇ ਮੈਂਬਰ ਨੇ ਵਾਹਿਗੁਰੂ 1313 ਸੁਸਾਇਟੀ ਦੇ, ਇਹ ਅੱਜ ਇੱਥੇ ਇਕੱਠੇ ਹੋਏ ਨੇ। ਅਸੀਂ ਬੱਚਿਆਂ ਵੱਲੋਂ ਤੇ ਨਗਰ ਵੱਲੋਂ ਭਾਜੀ ਹੋਣਾਂ ਦਾ, ਵਾਹਿਗੁਰੂ 1313 ਸੁਸਾਇਟੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬੱਚਿਆਂ ਲਈ ਐਡਾ ਵੱਡਾ ਉਪਰਾਲਾ ਕੀਤਾ ਹੈ। ਤੇ ਮੈਂ ਇਹੋ ਚਾਹਾਂਗਾ, ਸਾਰਿਆਂ ਅੱਗੇ ਬੇਨਤੀ ਕਰਦਾ ਹੱਥ ਜੋੜ ਕੇ ਵੀ ਜਿੰਨੇ ਆਪਣੇ ਨਡਾਲਾ ਵਾਸੀ ਜਾਂ ਇਲਾਕਾ ਨਿਵਾਸੀ ਨੇ, ਇਹਨਾਂ ਬੱਚਿਆਂ ਨੂੰ ਸਾਂਭੋ, ਇਹਨਾਂ ਬੱਚਿਆਂ ਦਾ ਭਵਿੱਖ ਬਣਾਓ, ਇਹਨਾਂ ਬੱਚਿਆਂ ਬਾਰੇ ਸੋਚੋ। ਵਾਹਿਗੁਰੂ ਜੀ ਕਾ ਖਾਲਸਾ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖੋ ਪਿਆਰਿਓ, ਵਾਹਿਗੁਰੂ 1313 ਸੁਸਾਇਟੀ ਨਡਾਲਾ ਵਿਖੇ ਅੱਜ ਗੁਰੂ ਅਰਜਨ ਦੇਵ ਮਹਾਰਾਜ ਸਤਿਗੁਰੂ ਪਾਤਸ਼ਾਹ ਜੀ ਨੇ ਬਹੁਤ ਵੱਡੀ ਸੇਵਾ ਸਾਡੇ ਵੱਡੇ ਭਰਾ ਭਾਈ ਸਾਹਿਬ ਭਾਈ ਜਸਵਿੰਦਰ ਸਿੰਘ ਜੀ ਮੁਲਤਾਨੀ ਸਾਹਿਬ ਹੁਣਾਂ ਵੱਲੋਂ ਜੋ ਗੁਰਮੁਖੋ ਪਿਆਰਿਓ, ਇਹ ਆਪ ਜੀ ਦੇਖ ਰਹੇ ਹੋ, ਇਹ ਵਾਟਰ ਕੂਲਰ ਹੈ। ਜੋ ਵਾਟਰ ਕੂਲਰ ਪਾਣੀ ਦੀ ਸੇਵਾ ਭਾਜੀ ਹੁਣਾਂ ਨੇ ਜੋ ਇਹ ਕਰਾਈ ਆ, ਤੇ ਨਾਲ ਹੀ ਸਾਰੇ ਨੁਮਾਇੰਦੇ ਜੋ ਕਮੇਟੀ ਦੇ ਸੱਜਣ ਨੇ, ਵੀਰ ਨੇ, ਆਪਣੇ ਭਰਾ, ਉਹ ਵੀ ਖੜ੍ਹੇ ਨੇ। ਤੇ ਇਹ ਗੁਰਮੁਖੋ ਇਹਨਾਂ ਨੇ ਇਸ ਵਿਚਾਰ ਨੂੰ ਮੁੱਖ ਰੱਖਦਿਆਂ ਹੋਇਆਂ ਵੀ ਇੱਕ ਜਿਹੜੇ ਬੱਚੇ ਸਾਡੇ ਇੱਥੇ ਗਰਾਊਂਡ ਦੇ ਵਿੱਚ ਇਹ ਬੱਗਾ ਭਾਜੀ ਕੋਚ ਹੁਣਾਂ ਕੋਲੋਂ ਜਦੋਂ ਕਬੱਡੀ ਜੋ ਵੀ ਪ੍ਰੈਕਟਿਸ ਇੱਥੇ ਕਰਦੇ ਨੇ ਰੋਜ਼, ਉਹਨਾਂ ਵਾਸਤੇ ਤੇ ਇੱਕ ਆਪਣੇ ਸਰਕਾਰੀ ਸਕੂਲ ਇੱਥੇ ਬੱਚੇ ਆਉਂਦੇ ਨੇ, ਪੜ੍ਹਦੇ ਨੇ ਸਕੂਲ ਦੇ ਵਿੱਚ। ਗਰਮੀ ਜ਼ਿਆਦਾ ਹੋਣ ਕਰਕੇ ਇੱਕ ਤਾਂ ਉਹਨਾਂ ਨੂੰ ਧਿਆਨ ਵਿੱਚ ਰੱਖਦਿਆਂ ਹੋਇਆਂ, ਦੂਜਾ ਇਹ ਜਿਹੜਾ ਚੁਰਸਤਾ ਪੈਂਦਾ ਵਾ ਇੱਧਰ ਰਾਏਪੁਰ ਰਾਈਆਂ, ਪੀਰ ਬਖਸ਼, ਰਾਏਪੁਰ ਰਾਈਆਂ ਪਿੰਡ ਪੈਂਦਾ, ਦੂਜਾ ਇਹ ਢਿੱਲਵਾਂ ਰੋਡ ਤੋਂ ਨਡਾਲਾ ਰੋਡ ਤੇ ਜਾ ਰਹੇ ਰਾਹੀ ਪੰਧੀ ਆਉਂਦੇ ਜਾਂਦੇ ਲੋਕ ਵੀ ਇੱਥੋਂ ਜੋ ਇਹ ਪਾਣੀ ਜਿਹੜਾ ਉਹ ਪੀ ਸਕਦੇ ਆ। ਬਹੁਤ ਵਧੀਆ ਲੋਕੇਸ਼ਨ ਦੇ ਉੱਤੇ ਇਹਨਾਂ ਨੇ ਜੋ ਪਾਣੀ ਦਾ ਆਪਣਾ ਕੂਲਰ ਹੈ ਉਹ ਲਵਾਇਆ। ਗੁਰਮੁਖੋ, ਬਹੁਤ ਜ਼ਿਆਦਾ ਸਾਰਿਆਂ ਨੂੰ ਇਸ ਦੀ ਜ਼ਰੂਰਤ ਹੈ, ਕਿਉਂਕਿ ਗੁਰੂ ਮਹਾਰਾਜ ਦੀ ਬਾਣੀ ਦਾ ਇੱਕ ਹੁਕਮ ਹੈ, ਫਰਮਾਨ ਹੈ, ਪਹਿਲਾ ਪਾਣੀ ਜੀਉ ਹੈ, ਜਿਤ ਹਰਿਆ ਸਭ ਕੋ।
ਇਹ ਪਾਣੀ ਜਿਹੜੀ ਪਾਣੀ ਦੀ ਹੋਂਦ ਅਨੁਸਾਰ ਹੀ ਜਿਹੜੀ ਬਨਸਪਤੀ ਹਰੀ ਭਰੀ ਰਹਿੰਦੀ ਹੈ ਔਰ ਸਾਡੇ ਸਰੀਰਾਂ ਨੂੰ ਵੀ ਪਾਣੀ ਦੀ ਬਹੁਤ ਜ਼ਿਆਦਾ ਲੋੜ ਹੁੰਦੀ ਹੈ। ਸੋ ਇਸ ਗਰਮੀ ਦੇ ਮੌਸਮ ਵਿੱਚ ਪਾਣੀ ਦੀ ਪਿਆਸ ਦੂਰ ਕਰਨ ਵਾਸਤੇ ਵਾਟਰ ਕੂਲਰ ਦੀ ਸੇਵਾ ਅਸੀਂ ਬਹੁਤ ਹੀ ਇਹ ਜੋ ਕਹਾਂਗੇ ਵੀ ਸ਼ਲਾਘਾਯੋਗ ਕਦਮ ਹੈ ਜਿਹੜਾ ਵੀਰਾਂ ਨੇ, ਭਾਜੀ ਹੁਣਾਂ ਨੇ ਜਿਹੜਾ ਉਹ ਪਾਣੀ ਦੀ ਸੇਵਾ ਕਰਕੇ ਬੱਚਿਆਂ ਦੀ ਬਹੁਤ ਵੱਡੀ ਸੇਵਾ ਲਈ ਹੈ। ਅਸੀਂ ਮਾਪਿਆਂ ਨੂੰ ਗੁਰਮੁਖੋ ਇਹ ਬੇਨਤੀ ਕਰਦੇ, ਭੈਣਾਂ ਨੂੰ, ਖਾਸ ਕਰਕੇ ਮਾਤਾਵਾਂ ਨੂੰ, ਵੀ ਵੇਖੋ ਆਉਣ ਵਾਲੇ ਸਮੇਂ ਦੇ ਵਿੱਚ ਗੁਰਮੁਖੋ ਹੁਣ ਜਿਹੜਾ ਅਜੋਕਾ ਸਮਾਂ ਚੱਲ ਰਿਹਾ ਨਾ, ਇਹਦੇ ਵਿੱਚ ਬਹੁਤ ਜ਼ਿਆਦਾ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਜਿਹਦੇ ਵਿੱਚ ਕਈ ਜਵਾਨੀਆਂ ਜਿਹੜੀਆਂ ਸਾਡੀਆਂ ਰੁੜ੍ਹਦੀਆਂ ਜਾ ਰਹੀਆਂ ਆ। ਅਸੀਂ ਇਸ ਗੱਲੋਂ ਵੀ ਭਾਜੀ ਹੁਣਾਂ ਦੇ ਬੜੇ ਧੰਨਵਾਦੀ ਹਾਂ, ਜਿਨ੍ਹਾਂ ਨੇ ਬੱਚਿਆਂ ਨੂੰ ਜੋੜ ਕੇ ਤੇ ਜੋ ਖੇਡ ਵੱਲ ਪ੍ਰੇਰਿਤ ਕਰ ਰਹੇ ਨੇ, ਗੱਤਕੇ ਦੀਆਂ ਕਲਾਸਾਂ ਵੀ ਸ਼ੁਰੂ ਕਰਾਈਆਂ, ਉਹਦੇ ਵਿੱਚ ਵੀ ਪ੍ਰੇਰਿਤ ਕਰਕੇ ਬੱਚਿਆਂ ਨੂੰ ਜੋੜ ਰਹੇ ਨੇ। ਤੇ ਅਸੀਂ ਖਾਸ ਕਰਕੇ ਮਾਤਾਵਾਂ ਨੂੰ, ਭੈਣਾਂ ਨੂੰ, ਆਮ ਜਨਤਾ ਨੂੰ, ਪਬਲਿਕ ਨੂੰ ਇਹ ਗੱਲ ਕਹਾਂਗੇ ਗੁਰਮੁਖੋ, ਆਪੋ ਆਪਣੇ ਬੱਚਿਆਂ ਨੂੰ ਕਿਰਪਾ ਕਰਕੇ ਨਸ਼ਿਆਂ ਤੋਂ ਬਚਾ ਕੇ ਸੋ ਇਸ ਮੁਹਿੰਮ ਵੱਲ ਜੋੜੋ। ਜਿੱਥੇ ਵੀ ਤੁਹਾਨੂੰ ਰਿਸਪੌਂਸ ਮਿਲਦਾ ਕੋਈ ਖੇਡ ਦਾ ਜਾਂ ਕੋਈ ਗੱਤਕੇ ਦੀ ਕਲਾਸ ਦਾ, ਗੁਰਮਤਿ ਦੀ ਕਲਾਸ ਦਾ, ਜਿਵੇਂ ਕਿ ਭਾਈ ਹੁਣਾਂ ਨੇ ਸ਼ੁਰੂ ਕਰਾਈਆਂ ਨੇ, ਤੇ ਉੱਥੇ ਬੱਚਿਆਂ ਨੂੰ ਜੋੜਿਆ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਜਿਹੜੇ ਬੱਚੇ ਆ ਉਹ ਘੱਟੋ ਘੱਟ ਜਿਹੜਾ ਨਸ਼ਿਆਂ ਤੋਂ ਬਚੇ ਰਹਿਣਗੇ ਤੇ ਸਾਡੇ ਵੱਡਿਆਂ ਦਾ, ਆਪਣੇ ਬਜ਼ੁਰਗਾਂ ਦਾ ਜਿਹੜਾ ਨਾਮ ਰੌਸ਼ਨ ਕਰਨਗੇ। ਤੇ ਅਸੀਂ ਚਾਹੁੰਦੇ ਹਾਂ ਕਿ ਗੁਰਮੁਖੋ ਭੈਣਾਂ ਨੂੰ ਬੇਨਤੀ ਆ ਵੀ ਇਹ ਕੱਚੀ ਮਿੱਟੀ ਆ, ਸੋਟੇ ਆ, ਜਿਹਨੂੰ ਤੁਸੀਂ ਇਹਨਾਂ ਨੂੰ ਮੋੜ ਲਓਗੇ, ਜੇ ਇਹਨੂੰ ਜੋੜ ਲਓਗੇ, ਉੱਧਰ ਹੀ ਇਹ ਜੋ ਜੁੜ ਜਾਣਗੇ। ਤੇ ਬੇਨਤੀ ਕਰਦੇ ਹਾਂ ਗੁਰਮੁਖੋ, ਵੱਧ ਤੋਂ ਵੱਧ ਆਪੋ ਆਪਣੇ ਬੱਚਿਆਂ ਨੂੰ ਜੋ ਨਡਾਲੇ ਦੀਆਂ ਖਾਸ ਕਰਕੇ ਸੰਗਤਾਂ ਨੇ, ਭੈਣ ਭਰਾ ਨੇ, ਲਾਗੇ ਬੰਨੇ ਪਿੰਡ ਨੇ, ਉਹਨਾਂ ਨੂੰ ਬੇਨਤੀ ਹੈ ਗੁਰਮੁਖੋ, ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਬੱਚਿਆਂ ਨੂੰ ਇਸ ਜੋ ਖੇਡ ਦੀ ਗੁਰਮਤਿ ਦੀ ਕਲਾਸ ਨਾਲ ਜੋੜੋ ਤਾਂ ਕਿ ਸਾਡੇ ਬੱਚਿਆਂ ਦਾ ਵੀ ਤੇ ਸਾਡੇ ਪਰਿਵਾਰ ਦਾ ਭਲਾ ਹੋ ਸਕੇ। ਸੋ ਅਸੀਂ ਫੇਰ ਤੋਂ ਇਸ
ਸਰਦਾਰ ਸੁਖਵਿੰਦਰ ਸਿੰਘ ਭਿੰਡਰ ਵੱਲੋਂ 5 ਕਿਲੋ ਦੇਸੀ ਘਿਓ।
ਸਰਦਾਰ ਸਰਦਾਰ ਸੁਖਵਿੰਦਰ ਸਿੰਘ ਭਿੰਡਰ ਸਾਹਿਬ, ਉਹਨਾਂ ਵੱਲੋਂ 5 ਕਿਲੋ ਬੱਚਿਆਂ ਦੇ ਵਾਸਤੇ ਘਿਓ ਖਾਣ ਨੂੰ, ਦੇਸੀ ਘਿਓ ਜਿਹੜੀ ਸੇਵਾ ਕੀਤੀ ਗੁਰਮੁਖੋ।
ਸੁਖਵਿੰਦਰ ਸਿੰਘ ਭਿੰਡਰ।
ਕਲੈਪਿੰਗ ਹੋ ਜੇ ਜੀ, ਬਹੁਤ ਬਹੁਤ ਧੰਨਵਾਦ। ਅਸੀਂ ਉਮੀਦ ਕਰਦੇ ਹਾਂ ਵੀ ਇਸੇ ਤਰ੍ਹਾਂ ਹੀ ਇਹ ਭਾਜੀ ਹੁਣੀ ਜਾਂ ਹੋਰ ਸੱਜਣ ਬੇਲੀ ਰਲ ਮਿਲ ਕੇ ਬੱਚਿਆਂ ਦਾ ਉਤਸ਼ਾਹ ਵਧਾਉਣ ਵਾਸਤੇ ਗੁਰਮੁਖੋ ਇਸੇ ਤਰ੍ਹਾਂ ਆਪਾਂ ਡਟੇ ਰਵਾਂਗੇ। ਤੇ ਤੁਸੀਂ ਸੰਗਤ ਨੂੰ ਅਪੀਲ ਹੈ ਗੁਰਮੁਖੋ, ਗੁਰੂ ਸਾਹਿਬ ਅੱਗੇ ਅਰਦਾਸ ਕਰਿਓ ਇਹਨਾਂ ਵੀਰਾਂ ਨੂੰ ਸਰੀਰਕ ਤੰਦਰੁਸਤੀਆਂ ਬਖਸ਼ਿਸ਼ ਕਰਨ ਤੇ ਇਹਨਾਂ ਨੂੰ ਹੋਰ ਵੀ ਵੱਧ ਤੋਂ ਵੱਧ ਗੁਰੂ ਮਹਾਰਾਜ ਦੀ ਸੇਵਾ ਦਾ ਜੋ ਮੌਕਾ ਦੇਣ ਜਨਤਾ ਦਾ, ਆਮ ਲੋਕਾਂ ਦਾ। ਸੋ ਅਖੀਰ ਤੇ ਆਪਾਂ ਇਹ ਬਚਨ ਕਰਾਂਗੇ, ਨਾਨਕ ਨਾਮ ਚੜ੍ਹਦੀ ਕਲਾ, ਬੋਲੇ ਸੋ ਨਿਹਾਲ।